ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ, ਗੁਰੂ ਗਰੀਬ ਨਿਵਾਜ। ਸ਼੍ਰੀ ਨਾਨਕ ਗੁਰੂ ਅੰਗਦ ਅਮਰਦਾਸ ਪਹਿਵੰਦ। ਰਾਮਦਾਸ ਅਰਜਨ ਗੁਰੂ, ਸ਼੍ਰੀ ਗੁਰੂ ਹਰਗੋਬਿੰਦ। ਸ਼੍ਰੀ ਗੁਰੂ ਦਸਵੇਂ ਪਾਤਸ਼ਾਹ, ਸ਼੍ਰੀ ਗੁਰੂ ਦਸਵੇਂ ਪਾਤਸ਼ਾਹ, ਸ਼੍ਰੀ ਗੁਰੂ ਗੋਬਿੰਦ ਸਿੰਘ। ਤਾਂਘ ਲੱਗੀ ਬਿੰਦ ਬਿੰਦ ਵਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਉਹ ਦੀਦ ਨੇ ਵਿਛਾਈ ਕਲਾ, ਸ਼ਾਂਤਾ ਬਾਜ ਜੀਵਾਂ ਮਾਰਾਂ ਜਾਵਾਂ ਬਲਿਹਾਰ ਮੈਂ। ਉਹ ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ ਦੀ। ਆਰ ਪਰਿਵਾਰ ਸਾਰਾ ਬੱਚਿਆਂ ਲੁਟਾਏ ਦੇਵੇ, ਆਰ ਪਰਿਵਾਰ ਸਾਰਾ ਬੱਚਿਆਂ ਲੁਟਾਏ ਦੇਵੇ, ਦੇਸ਼ ਕੌਮ ਉਤੋਂ ਕੁਰਬਾਨ ਬਾਰ ਬਾਰ ਜੀ। ਉਹ ਬਾਰੇ ਬਾਰੇ ਜਾਵਾਂ ਤੇਰੀ ਕਾਲਜੀ ਤੋਂ ਲੱਖ ਵਾਰੀ, ਉਹ ਕੇਸ ਤੋਂ ਬਣਾਈ ਐ ਅਕਾਲ ਦਿਆ ਬੇਟਿਆ। ਉਹ ਸੱਜ ਦੀ ਅਨੂਪ ਤੇ ਸਰੂਪ ਸੋਹਣੇ ਮੁਖੜੇ ਤੇ ਰਹਿੰਦਾ ਤੇਰੇ ਪਿਆਰ ਵਿੱਚ ਹੀਰੇ ਚ ਲਪੇਟਿਆ।
ਸ਼੍ਰੀ ਰਾਏ ਹਰਿ ਕ੍ਰਿਸ਼ਨ, ਗੁਰੂ ਤੇਗ ਬਹਾਦਰ ਚੰਦ, ਸ਼੍ਰੀ ਗੁਰੂ ਦਸਵੇਂ ਪਾਤਸ਼ਾਹ, ਨਮੋ ਚਰਨ ਅਰਬਿੰਦ। ਓ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਓਏ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਬਣ ਸਕਦਾ। ਓਏ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਹੋਰ ਕੋਈ ਨਹੀਂ ਬਣ ਸਕਦਾ, ਚੰਨ ਹੋਰ ਕੋਈ ਨਹੀਂ ਹੋ ਸਕਦਾ।
ਓਏ ਗੁਰੂ ਜੀ ਦੇ ਹੋਵੇ। ਧੰਨ ਧੰਨ ਸ੍ਰਿਸ਼ਟੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਹੋਈ ਸਾਧ ਸੰਗਤ ਜੀ, ਲਵਾਓ ਹਾਜ਼ਰੀਆਂ, ਰਸਨਾ ਕਰੋ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ, ਭਾਗਾਂ ਵਾਲੀਆਂ ਘੜੀਆਂ ਨੇ। ਮਹਾਰਾਜ ਫਰਮਾਨ ਕਰਦੇ ਨੇ, ਕੀ ਕਹਿੰਦੇ ਨੇ? ਸਾਈ ਘੜੀ ਸੁਲੱਖਣੀ ਸੋ ਨਾਲ ਵਿਹਾਰ। ਉਹ ਕਹਿੰਦੇ ਉਹ ਘੜੀ ਭਾਗਾਂ ਵਾਲੀ ਹੈ ਜਿਹੜੀ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲੰਘ ਰਹੀ ਹੈ। ਮਹਾਰਾਜ ਕਿਰਪਾ ਕਰਨ, ਪੰਦਰਾਂ ਵੀਹ ਮਿੰਟ ਹਾਜ਼ਰੀ ਭਰਨੀ ਹੈ ਤੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਹੈ। ਮਹਾਰਾਜ ਕਿਰਪਾ ਕਰਨ। ਤੇ ਸੰਗਤ ਜੀ, ਅੱਜ ਜਿਹੜੇ ਦਿਨ ਚੱਲ ਰਹੇ ਨੇ ਨਾ, ਪੋਹ ਦਾ ਮਹੀਨਾ, ਜਦੋਂ ਦੀ ਸੰਗਰਾਂਦ ਦਾ ਦਿਨ ਲੰਘਿਆ, ਤਦ ਦਸਵੇਂ ਪਾਤਸ਼ਾਹ ਦੇ ਉੱਤੇ ਕਹਿਰ ਦੇ ਦਿਨ ਚੱਲ ਰਿਹਾ ਸੀ। ਆਹ ਦਿਨਾਂ ਦਸਵੇਂ ਪਾਤਸ਼ਾਹ ਨੇ ਸਾਡੀ ਖਾਤਰ ਕਿਹੋ ਜਿਹੇ ਪੰਦਰਵਾੜਾ ਕਿਹਾ ਜਾਂਦਾ, ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਸੰਗਤਾਂ ਆ ਦਿਨਾਂ ਦੇ ਵਿੱਚ ਸੰਗਤ ਜੀ ਮੰਜਿਆਂ ਤੇ ਨਹੀਂ ਪੈਂਦੀਆਂ, ਇਹ ਸਾਡੇ ਦੁਆਬੇ 'ਚ ਨਹੀਂ ਅਜੇ ਇੰਨਾ। ਉਹ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ ਸੰਗਤ ਪਤਾ ਕੀ ਕਹਿੰਦੀ ਹੈ? ਇਹ ਸਭਾ ਦੇ ਦਿਨ ਨੇ, ਦਸਵੇਂ ਪਾਤਸ਼ਾਹ ਨੇ ਸਾਡੀ ਖਾਤਰ ਕਿਹੋ ਜਿਹਾ ਕਹਿਰ ਦੇ ਦਿਨ। ਛੇ ਤੇ ਸੱਤ ਪੋਹ ਦੀ ਰਾਤ ਨੂੰ ਦਸਵੇਂ ਪਾਤਸ਼ਾਹ ਨੇ ਜਦੋਂ ਆਨੰਦਾਂ ਦੀ ਪੁਰੀ ਨੂੰ ਛੱਡਿਆ, ਸੰਗਤ ਜੀ ਘਰ ਛੱਡਣੇ ਬਹੁਤ ਔਖੇ ਨੇ। ਆਪਾਂ ਸੰਗਤ ਦੇ ਵਿੱਚ ਬੈਠੇ ਆ ਨਾ, ਕਈ ਸਾਡੇ ਵਰਗਿਆਂ ਦੇ ਮਨ ਦੇ ਵਿੱਚ ਸੰਗਤ 'ਚ ਬੈਠਿਆਂ ਦੇ ਜਿਹੜਾ ਘਰ ਚੇਤੇ ਆਈ ਜਾਂਦੇ। ਤੇ ਧੰਨ ਦਸਵੇਂ ਪਾਤਸ਼ਾਹ ਨੇ ਉਹ ਕਿਹੋ ਜਿਹਾ ਸਮਾਂ ਹੋਣਾ ਏ, ਨਾਲੇ ਤਾਂ ਆਨੰਦਾਂ ਦੀ ਪੁਰੀ ਨੂੰ ਖਾਲੀ ਕਰਦੇ ਹੋਣੇ ਆ। ਨੌ ਮਹੀਨੇ ਸੰਗਤ ਜੀ ਘੇਰਾ ਪਿਆ ਰਿਹਾ ਆਨੰਦਾਂ ਦੀ ਪੁਰੀ ਨੂੰ। ਜਦੋਂ ਨੌ ਮਹੀਨੇ ਘੇਰਾ ਪਿਆ ਤਾਂ ਮਹਾਰਾਜ ਨੂੰ ਸਿੰਘ ਜਿਹੜੇ ਨਾ ਪਿਆਰ ਪਿਆਰ ਵਾਲੇ, ਇਹੋ ਜਿਹੇ ਸਿੰਘ ਨੇ ਕੀ ਕਹਿੰਦੇ ਨੇ? ਕਹਿੰਦੇ ਮਹਾਰਾਜ ਜੀ ਭੁੱਖ ਦਾ ਦੁੱਖ ਨਹੀਂ ਘੱਟ ਹੁੰਦਾ। ਭਾਈ ਮਹਾ ਸਿੰਘ ਬਣ ਜਦੋਂ ਕਹਿੰਦੇ ਨੇ ਵੀ ਭੁੱਖ ਦਾ ਦੁੱਖ ਨਹੀਂ ਘੱਟ ਹੁੰਦਾ ਏ, ਤੇ ਮਹਾਰਾਜ ਕਹਿੰਦੇ ਕੀ ਚਾਹੁੰਦੇ ਆ? ਤੇ ਦਸਵੇਂ ਪਾਤਸ਼ਾਹ ਨੂੰ ਭੁੱਖ ਦੇ ਦੁੱਖ ਵਿੱਚ ਸਿੰਘ ਕਹਿੰਦੇ ਨੇ, ਕਹਿੰਦੇ ਮਹਾਰਾਜ ਜੀ ਅਸੀਂ ਤੁਹਾਨੂੰ ਛੱਡ ਕੇ ਚਲੇ ਜਾਣਾ, ਹੁਣ ਤਾਂ ਦਰਖਤਾਂ ਦੇ ਸੱਕ ਵੀ ਮੁੱਕ ਗਏ। ਮਹਾਰਾਜ ਜੀ ਸਾਡੇ ਕੋਲੋਂ ਭੁੱਖ ਦਾ ਦੁੱਖ ਨਹੀਂ ਘੱਟ ਹੁੰਦਾ, ਅਸੀਂ ਤੁਹਾਨੂੰ ਛੱਡ ਕੇ ਚਲੇ ਜਾਣਾ ਏ। ਤੇ ਧੰਨ ਮਾਤਾ ਗੁਜਰ ਕੌਰ ਜੀ ਕੋਲ ਹੀ ਬੈਠੇ, ਤੇ ਧੰਨ ਮਾਤਾ ਗੁਜਰ ਕੌਰ ਜੀ ਕਹਿੰਦੇ ਲਾਲ ਜੀ ਸਿੰਘ ਕੀ ਕਹਿੰਦੇ ਨੇ ਇਕੱਠੇ ਹੋ ਕੇ? ਤੇ ਧੰਨ ਦਸਵੇਂ ਪਾਤਸ਼ਾਹ ਕਹਿੰਦੇ ਮਾਤਾ ਜੀ ਸਿੰਘ ਕਹਿੰਦੇ ਭੁੱਖ ਦਾ ਦੁੱਖ ਨਹੀਂ ਘੱਟ ਹੁੰਦਾ, ਅਸੀਂ ਤੁਹਾਨੂੰ ਛੱਡ ਕੇ ਚਲੇ ਜਾਣਾ ਏ। ਤੇ ਧੰਨ ਦਸਵੇਂ ਪਾਤਸ਼ਾਹ ਕਹਿੰਦੇ ਭਾਈ ਮਹਾ ਸਿੰਘ ਜੀ ਨੂੰ, ਕਹਿੰਦੇ ਸਿੰਘੋ ਸਾਨੂੰ ਛੱਡ ਕੇ ਜਾਣਾ ਏ? ਕਹਿੰਦੇ ਹਾਂਜੀ ਮਹਾਰਾਜ ਜੀ। ਕਹਿੰਦੇ ਛੱਡ ਕੇ ਚਲੇ ਜਾਇਓ, ਪਰ ਮੈਨੂੰ ਇੱਥੇ ਲਿਖ ਕੇ ਦੇ ਕੇ ਜਾਣਾ ਪੈਣਾ ਏ। ਤੇ ਸਿੰਘ ਪੁੱਛਦੇ, ਕਹਿੰਦੇ ਮਹਾਰਾਜ ਜੀ ਕੀ? ਮਹਾਰਾਜ ਨੇ ਜਦੋਂ ਪੁੱਛਿਆ ਨਾ, ਸਿੰਘ ਕਹਿੰਦੇ ਮਹਾਰਾਜ ਜੀ ਕੀ? ਮਹਾਰਾਜ ਕਹਿੰਦੇ ਇੱਥੇ ਚਿੱਟੇ ਕਾਗਜ਼ ਤੇ ਕੋਰੇ ਤੇ ਲਿਖ ਕੇ ਜਾਓ, ਉਹ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਉਹ ਭੁੱਖ ਦੇ ਦੁੱਖ ਦੇ ਵਿੱਚ ਭਾਈ ਮਹਾ ਸਿੰਘ ਜੀ ਨੇ ਕੀ ਲਿਖ ਦਿੱਤਾ ਹੈ ਦਸਵੇਂ ਪਾਤਸ਼ਾਹ ਨੂੰ? ਓਏ ਅਸੀਂ ਸਿੰਘ ਨਹੀਂ ਗੁਰੂ ਜੀ।
ਉਹ ਭੁੱਖ ਦੇ ਦੁੱਖ ਦੇ ਵਿੱਚ ਧੰਨ ਦਸਵੇਂ ਪਾਤਸ਼ਾਹ ਨੂੰ ਸਿੰਘਾਂ ਨੇ ਲਿਖ ਕੇ ਦੇ ਦਿੱਤਾ ਏ। ਕਹਿੰਦੇ ਮਹਾਰਾਜ ਜੀ, ਭੁੱਖ ਦੇ ਦੁੱਖ ਦੇ ਵਿੱਚ ਭਾਈ ਮਹਾਂ ਸਿੰਘ ਵਰਗਿਆਂ ਨੇ ਵਧਾਵਾ ਲਿਖ ਕੇ ਦੇ ਦਿੱਤਾ ਦਸਵੇਂ ਪਾਤਸ਼ਾਹ ਨੂੰ। ਤੇ ਆਪਾਂ ਆਪਾਂ ਦਿਨਾਂ ਦੇ ਵਿੱਚ ਵੇਖੋ ਤਾਂ ਆਪਾਂ ਨਾ ਜਦੋਂ ਅਸੀਂ ਦੀਵਾਨਾਂ ਤੇ ਜਾਂਦੇ ਆ, ਕਦੇ ਪੈਲਸ ਭਰੇ ਪਏ ਦੁਆਬੇ ਦੇ ਵਿੱਚ। ਵੇਖੋ, ਸਿੱਖਾਂ ਦੇ ਘਰ ਜਨਮ ਲੈ ਕੇ ਅਸੀਂ ਦਸਵੇਂ ਪਾਤਸ਼ਾਹ ਦੇ ਸੰਨ ਨੂੰ ਭੁੱਲ ਗਏ। ਦੇਖੋ, ਉਹ ਜਦੋਂ ਅਸੀਂ ਆਪਣੇ ਪੁੱਤਾਂ ਦਾ ਦਿਨਾਂ ਦੇ ਵਿੱਚ ਵਿਆਹ ਕਰਦੇ ਆ, ਸ਼ਰਮ ਨਹੀਂ ਆਉਂਦੀ? ਉਹ ਦਸਵੇਂ ਪਾਤਸ਼ਾਹ ਨੇ ਸਾਡੀ ਖਾਤਰ ਮਹਾਰਾਜ ਨੇ ਸਾਡੇ ਵੱਲ ਨੂੰ ਹੱਥ ਕਰਕੇ ਕਿਹਾ ਸੀ। ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਕਹਿੰਦੇ ਮਹਾਰਾਜ ਜੀ ਚਾਰ ਸੀ, ਇੱਕ ਹੀ ਰੱਖ ਲੈਂਦੇ, ਹਰ ਕੋਈ ਕਹਿੰਦਾ ਮੇਰੀ ਬੰਸ਼ ਚੱਲਦੀ ਰਵੇ। ਤੇ ਦਸਵੇਂ ਪਾਤਸ਼ਾਹ ਨੇ ਸੰਗਤ ਜੀ ਸਾਡੇ ਵੱਲ ਨੂੰ ਹੱਥ ਕਰਕੇ ਕਿਹਾ ਸੀ, ਕਹਿੰਦੇ ਭਾਈ ਦਇਆ ਸਿੰਘ ਜੀ, ਇਨ ਪੁੱਤਰਨ ਕੇ ਸੀਸ ਪਰ ਬਾਹਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਸਾਡੇ ਵੱਲ ਨੂੰ ਹੱਥ ਕਰਕੇ ਪਤਾ ਕੀ ਕਿਹਾ ਏ? ਕਹਿੰਦੇ ਤੁਸੀਂ ਕਹਿੰਦੇ ਇੱਕ ਰੱਖ ਲੈਨੇ, ਪਰ ਦਸਵੇਂ ਪਾਤਸ਼ਾਹ ਕਹਿੰਦੇ ਨੇ ਭਾਈ ਦਇਆ ਸਿੰਘ ਜੀ, ਓਏ ਇਹਨਾਂ ਪੁੱਤਰਾਂ ਤੋਂ ਮੈਂ ਤਾਂ ਚਾਰੇ ਨਾ।
ਖੁਸ਼ੀ ਦੇ ਸਮਾਗਮ ਨਹੀਂ ਕਰਦੇ। ਉਹ ਬਜ਼ੁਰਗ ਕੀ ਕਹਿੰਦੇ ਨੇ? ਸਭਾ ਏ ਸਾਹਿਬਜ਼ਾਦਿਆਂ ਤੇ ਸੰਗਤਾਂ ਕਿੱਥੋਂ ਕਿੱਥੋਂ ਜਾ ਕੇ ਹਾਜ਼ਰੀ ਭਰਦੀਆਂ। ਅਸੀਂ ਵੀ ਪੱਚੀ ਤਰੀਕ ਨੂੰ ਜਾਣਾ ਏ। ਅਸੀਂ ਪੱਚੀ ਤਰੀਕ ਨੂੰ ਕਿੱਥੇ ਜਾਣਾ ਏ? ਸ਼੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਪਿੰਡ ਸਹੇੜੀ ਹੈ, ਸਹੇੜੀ ਗੰਗੂ ਦੇ ਘਰੋਂ ਨਗਰ ਕੀਰਤਨ ਲੈ ਕੇ ਤੁਰਦੇ। ਜਿਵੇਂ ਨਾ ਉਸ ਸਮੇਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਕੇ ਮੋਰਿੰਡੇ ਦੀ ਧਰਤੀ ਤੇ ਲੈ ਕੇ ਗਏ ਨਾ ਫਤਿਹਗੜ੍ਹ ਸਾਹਿਬ ਦੀ, ਇਵੇਂ ਹੀ ਸੰਗਤਾਂ ਉਸ ਸੰਗਤ ਜੀ ਗੰਗੂ ਨੂੰ ਕਈ ਪਤਾ ਕੀ ਕਹਿ ਦਿੰਦੇ? ਗੰਗੂ ਬ੍ਰਾਹਮਣ, ਬ੍ਰਾਹਮਣ ਨਹੀਂ ਕਹਿਣਾ ਤੇ ਗੰਗੂ ਨੂੰ ਫਿਰ ਕਹਿਣਾ ਕੀ ਹੈ? ਤੇ ਸੰਗਤ ਜੀ ਗੰਗੂ ਨੂੰ ਕੀ ਕਹਿਣਾ ਹੈ? ਪਿਆਰੇ ਜੀ ਨਿਮਕ ਹਰਾਮੀ ਹੋ ਗਿਆ।
ਹੋ ਗਿਆ। ਓ ਮੇਰੇ ਪਿਆਰੇ ਇੱਕੀ ਸਾਲਾਂ ਦਾ ਰਸੋਈਆ ਕਿਹੜਾ ਨਿਮਕ ਹਰਾਮੀ ਹੋ ਗਿਆ ਬਈ। ਇੱਕੀ ਸਾਲਾਂ ਦਾ ਰਸੋਈਆ ਕਿਹੜਾ ਨਿਮਕ ਹਰਾਮੀ ਹੋ ਗਿਆ। ਦਸਵੇਂ ਪਾਤਸ਼ਾਹ ਦੇ ਘਰ ਦਾ ਇੱਕੀ ਸਾਲ ਲੂਣ ਖਾਧਾ ਗੰਗੂ ਨੇ, ਤਾਂ ਕੀ ਹੋਇਆ ਏ? ਚੰਦ ਸੋਨੇ ਦੀਆਂ ਮੋਹਰਾਂ ਵੇਖ ਕੇ ਮਨ ਹਰਾਮੀ ਹੋ ਗਿਆ ਤੇ ਕੀ ਕੀਤਾ ਏ? ਸਾਹਿਬਜ਼ਾਦਿਆਂ ਨੂੰ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਾ ਦਿੱਤਾ। ਉਸੇ ਸਥਾਨ ਤੋਂ ਜਿੱਥੋਂ ਨਾ ਫਿਰ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਉਹ ਜਾਨੀ ਖਾਂ ਮਾਨੀ ਖਾਂ ਆਪਣੇ ਸ਼ਿਕਾਰਾਂ ਦੇ ਚੱਕਰਾਂ ਦੇ ਵਿੱਚ ਉਸੇ ਘਰ ਤੋਂ ਮਹਾਂਪੁਰਸ਼ਾਂ ਵੱਲੋਂ ਨਗਰ ਕੀਰਤਨ ਲੈ ਕੇ ਜਾਇਆ ਕਰਦੇ ਹਰੇਕ ਸਾਲ। ਅਠਾਰਾਂ ਘੰਟੇ ਲੱਗਦੇ ਨੇ ਤੇ ਅਠਾਰਾਂ ਘੰਟੇ ਲਗਾਤਾਰ ਮਹਾਂਪੁਰਸ਼ ਕੀਰਤਨ ਕਰਦੇ ਜਾਂਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਕੱਲਾ ਕੀਰਤਨ ਨਹੀਂ ਕਰਦੇ ਜਾਂਦੇ ਸੰਗਤ ਜੀ, ਜਿਹੜੀਆਂ ਸੰਗਤਾਂ ਪ੍ਰੇਮ ਵਾਲੀਆਂ ਨੇ ਨਾ, ਮਹਾਰਾਜ ਕੀ ਕਹਿੰਦੇ ਨੇ? ਜਿਨ ਪ੍ਰੇਮ ਕੀਓ ਜਿਹੜੇ ਮਨ ਲਾ ਕੇ ਆ ਦਸ ਦਿਨ ਜਦੋਂ ਵੀ ਸਮਾਂ ਲੱਗਦਾ ਹੈ ਨਾ, ਤਨ ਦਸਵੇਂ ਪਾਤਸ਼ਾਹ ਦੇ ਪੁੱਤਾਂ ਨੂੰ ਯਾਦ ਕਰਿਆ ਕਰੋ।
ਤਿਨ ਹੀ ਪ੍ਰਭ
ਦਸਵੇਂ ਪਾਤਸ਼ਾਹ ਨੇ ਨਾ ਸੰਗਤ ਨੂੰ ਵੇਖੋ ਹੁਕਮ ਕੀਤਾ, ਕੀ ਕਹਿੰਦੇ ਨੇ? ਕਹਿੰਦੇ ਨੇ ਸੰਗਤ ਜੀ, ਮੈਂ ਤੁਹਾਡੇ ਉੱਤੋਂ ਦੀ ਸਭ ਕੁਝ ਹੀ ਵਾਰ ਆਪਣੇ ਕੋਲ ਕੁਝ ਨਹੀਂ ਰੱਖਿਆ। ਪਰ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਮੇਰਾ ਕਿਤੇ ਪੁੱਤਾਂ ਨੂੰ ਯਾਦ ਕਰਕੇ ਨਾ ਇੱਕ ਅਥਰੂ ਵੀ ਆਪਣੀ ਅੱਖ ਚੋਂ ਵਹਾਉਂਦਾ ਏ, ਉਹਦੀ ਇੱਕ ਕੁੱਲ ਮੈਂ ਭਵ ਸਾਗਰ ਤੋਂ ਪਾਰ ਲਾ ਦੂੰ। ਆਖੋ ਸਤਨਾਮ ਉਹ ਦਸਵੇਂ ਪਾਤਸ਼ਾਹ ਕਹਿੰਦਾ ਕਿ ਮੇਰੇ ਪੁੱਤਾਂ ਨੂੰ ਯਾਦ ਕਰਕੇ ਤਾਂ ਵੇਖੋ, ਮੈਂ ਤੁਹਾਡੀ ਖਾਤਰ ਨਾ ਵੇਖੋ ਤਾਂ ਕਿਵੇਂ ਜਾਨਾਂ ਵਾਰੀਆਂ।
ਸ੍ਰੀ ਵਾਹਿਗੁਰੂ।
ਉਹ ਜਦੋਂ ਮਹਾਰਾਜ ਨੇ ਨਾ ਸਾਹਿਬਜ਼ਾਦਿਆਂ ਨੂੰ ਉਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਨਗਰ ਕੀਰਤਨ ਪਹੁੰਚਦਾ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸੰਗਤ ਜੀ, ਰਾਤ ਨੂੰ ਨਾ ਜਦੋਂ ਨਗਰ ਕੀਰਤਨ ਤੁਰਦਾ ਏ, ਤੁਰੇ ਜਾਂਦੇ ਨੇ, ਉਹ ਦਰਖਤਾਂ ਦੇ ਵਿੱਚੋਂ ਵੀ ਪਾਣੀ ਸਿਮਦਾ।
ਇਹੋ ਜਿਹਾ ਸਮਾਂ ਹੋਣਾ ਹੈ। ਐਂ ਲੱਗਦਾ ਏ ਉਸ ਦੇ ਵਿੱਚ ਨਾ ਸਭ ਤੋਂ ਨਗਰ ਕੀਰਤਨ ਦੇ ਜਦੋਂ ਪੰਜ ਪਿਆਰੇ ਅੱਗੇ ਹੁੰਦੇ ਨੇ ਤੇ ਸਭ ਤੋਂ ਅੱਗੇ ਬੈਲ ਗੱਡੀ ਹੁੰਦੀ, ਜਿਵੇਂ ਉਸ ਸਮੇਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਨਾ ਉਸ ਸਮੇਂ ਲੈ ਕੇ ਗਏ ਨੇ। ਉਸ ਬੈਲ ਗੱਡੀ ਦੇ ਵਿੱਚ ਧੰਨ ਮਾਤਾ ਗੁਜਰ ਕੌਰ ਜੀ ਦਾ ਸਰੂਪ, ਧੰਨ ਬਾਬਾ ਫਤਿਹ ਸਿੰਘ ਜੀ ਦਾ ਸਰੂਪ, ਧੰਨ ਬਾਬਾ ਜੋਰਾਵਰ ਸਿੰਘ ਜੀ ਦਾ ਸਰੂਪ ਹੁੰਦਾ ਏ। ਐਂ ਲੱਗਦਾ ਏ ਜਿਵੇਂ ਨਗਰ ਕੀਰਤਨ ਦੇ ਵਿੱਚ ਆਪ ਹੀ ਸਾਹਿਬਜ਼ਾਦੇ ਮੌਜੂਦ ਹੋਣ। ਤੇ ਸੰਗਤਾਂ ਕਿੱਥੋਂ ਕਿੱਥੋਂ ਆ ਕੇ ਹਾਜ਼ਰੀ ਭਰਦੀਆਂ। ਹੁਣ ਥੋੜਾ ਸਮਾਂ ਨਾ ਇੱਕ ਧਾਰਨਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਪੜ੍ਹ ਕੇ ਫਿਰ ਮੈਂ ਸਮਾਪਤੀ ਕਰ ਦੇਣੀ। ਮਹਾਰਾਜ ਕਿਰਪਾ ਕਰਨ। ਤੇ ਸੰਗਤ ਜੀ, ਜਦੋਂ ਸਾਹਿਬਜ਼ਾਦਿਆਂ ਨੂੰ ਨਾ ਕਚਹਿਰੀ ਦੇ ਵਿੱਚ ਪੇਸ਼ ਕੀਤਾ ਏ ਛੋਟੇ ਸਾਹਿਬਜ਼ਾਦਿਆਂ ਨੂੰ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਤੇ ਇੱਧਰ ਦਸਵੇਂ ਪਾਤਸ਼ਾਹ ਨਾ ਰਾਏਕੋਟ ਦੀ ਧਰਤੀ ਤੇ ਬੈਠੇ, ਉਹ ਨੂਰੇ ਨੂੰ ਭੇਜਿਆ, ਜਾਵੇ ਪਤਾ ਲੈ ਕੇ ਆ, ਮੈਨੂੰ ਪਤਾ ਲੱਗਾ ਏ ਮੇਰੀ ਮਾਤਾ ਜੀ ਨੂੰ ਤਾਂ ਸਾਹਿਬਜ਼ਾਦਿਆਂ ਨੂੰ ਨਾ ਵਜੀਦੇ ਨੇ ਗ੍ਰਿਫਤਾਰ ਕਰ ਲਿਆ ਸਰਹੰਦ ਦੀ ਧਰਤੀ ਤੇ, ਜਾਂ ਪਤਾ ਲੈ ਕੇ ਮੇਰੀ ਮਾਤਾ ਦਾ ਕੀ ਹਾਲ ਹੈ, ਉਹ ਮੇਰੇ ਸਾਹਿਬਜ਼ਾਦਿਆਂ ਦਾ ਕੀ ਹਾਲ ਹੈ। ਜਦੋਂ ਨਾ ਨੂਰਾ ਗਿਆ ਏ, ਜਾ ਕੇ ਦੱਸਦਾ ਏ, ਉਹਦੀ ਭੈਣ ਨੇ ਜਦੋਂ ਸਾਰੀ ਵਾਰਤਾ ਦੱਸੀ ਹੈ। ਸੰਗਤ ਜੀ, ਜਦੋਂ ਅਠਾਈ ਤਰੀਕ ਦਾ ਦਿਨ ਆਉਣਾ ਹੈ ਨਾ, ਤੇਰਾਂ ਪੋਹ ਦਾ ਦਿਨ, ਜਦੋਂ ਸਵੇਰ ਦੇ ਗਿਆਰਾਂ ਵਜਣੇ ਨੇ, ਜਦੋਂ ਗਿਆਰਾਂ ਵਜੇ ਨੇ ਨਾ, ਤੇ ਸਾਹਿਬਜ਼ਾਦਿਆਂ ਨੂੰ ਸਵੇਰੇ ਗਿਆਰਾਂ ਵਜੇ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ। ਤੇ ਮਹਾਰਾਜ ਪੁੱਛਦੇ ਸੀ, ਨੂਰਿਆ, ਜਦੋਂ ਮੇਰੇ ਸਾਹਿਬਜ਼ਾਦਿਆਂ ਨੂੰ ਫਤਵਾ ਲੱਗਾ, ਕਾਜੀ ਨੇ ਨਾ ਜਦੋਂ ਫਤਵਾ ਲਾਇਆ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਉਹ ਨੂਰਿਆ, ਜਦੋਂ ਮੇਰੇ ਛੋਟੇ ਛੋਟੇ ਸਾਹਿਬਜ਼ਾਦੇ ਦਾ ਨੰਨੇ ਮੁੰਨੇ ਦਾ ਕੀ ਕਸੂਰ ਸੀ? ਧੰਨ ਮਾਤਾ ਗੁਜਰ ਕੌਰ ਜੀ ਦਾ ਕੀ ਕਸੂਰ ਸੀ? ਉਹ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਤੇ ਨੂਰਾ ਕਹਿੰਦਾ, ਮਹਾਰਾਜ ਜੀ, ਇੱਕੋ ਹੀ ਸਰੀਰ ਸੀ ਜਿਹਨੇ ਹਾਂ ਦਾ ਨਾਰਾ ਮਾਰਿਆ ਏ। ਤੇ ਮਹਾਰਾਜ ਪੁੱਛਦੇ, ਕੌਣ ਸੀ? ਕਹਿੰਦਾ, ਕੱਲਾ ਹਾਂ ਦਾ ਨਾਰਾ ਨਹੀਂ ਮਾਰਿਆ ਮਹਾਰਾਜ ਜੀ, ਉਹ ਤਾਂ ਸਭਾ ਦੇ ਵਿੱਚ ਉੱਠ ਕੇ ਖੜ ਕੇ ਪਤਾ ਕੀ ਕਹਿੰਦਾ ਏ? ਉਹ ਕਹਿੰਦਾ, ਸੂਬਿਆ, ਇੰਨਾ ਕਹਿਰ ਨਾ ਬੱਚਿਆਂ ਤੇ ਕਰ, ਤੂੰ ਦਸ਼ਮੇਸ਼ ਗੁਰਾਂ ਦੇ ਲਾਲਾਂ ਨੂੰ ਨਾ ਮਾਰ ਤੂੰ।
ਦਸਮੇਸ਼ ਗੁਰਾਂ ਦਿਆਂ ਲਾਲਾਂ ਨੂੰ ਨਾ ਮਾਰ ਉਹ ਤੂੰ ਦਸ਼ਮੇਸ਼ ਗੁਰਾਂ ਦਿਆਂ ਲਾਲਾਂ ਨੂੰ ਨਾ। ਦਸ਼ਮੇਸ਼ ਗੁਰਾਂ ਦਿਆਂ ਲਾਲਾਂ ਨੂੰ ਨਾ ਮਾਰ ਸੁੱਤਿਆ। ਗੁਰਾ ਦੱਸਦਾ, ਕਹਿੰਦਾ ਮਹਾਰਾਜ ਜੀ, ਮਲੇਰਕੋਟ ਵਾਲੇ ਨਵਾਬ ਨੇ ਨਾ ਹਾਂ ਦਾ ਨਾਰਾ ਮਾਰਿਆ। ਕੀ ਕਹਿੰਦਾ ਏ? ਕਹਿੰਦਾ ਏ ਤੂੰ ਇਹਨਾਂ ਨੰਨੇ ਮੁੰਨੇ ਬੱਚਿਆਂ ਤੇ ਕਹਿਰ ਨਾ ਬਜੀਂਦਿਆ ਕਰ, ਇਹਨਾਂ ਦਾ ਕੀ ਕਸੂਰ ਹੈ? ਜੇ ਕਿਤੇ ਜੇ ਕਸੂਰ ਹੈ ਇਹਨਾਂ ਦਾ, ਛੋਟੇ ਛੋਟੇ ਬੱਚਿਆਂ ਦਾ ਕੀ ਕਸੂਰ ਹੈ? ਇਹਨਾਂ ਤੇ ਕਿਉਂ ਕਹਿਰ ਕਰਦਾ? ਤੇ ਮਹਾਰਾਜ ਨੇ ਨਾ ਫਿਰ ਕਹੀ ਦਾ ਦਰਖਤ ਪੁੱਟਿਆ ਸੀ ਉਹਦੇ ਛੋਟਾ ਜਿਹਾ, ਤੇ ਪਤਾਲ ਨੂੰ ਚੱਕ ਕੇ ਮਾਰਿਆ। ਤੇ ਭਾਈ ਦਇਆ ਸਿੰਘ ਜੀ ਪੁੱਛਦੇ, ਕਹਿੰਦੇ ਮਹਾਰਾਜ ਜੀ, ਇਹ ਕੀ ਕੀਤਾ ਹੈ, ਕਿਹੜਾ ਕੌਤਕ ਹੈ? ਤਾਂ ਦਸਵੇਂ ਪਾਤਸ਼ਾਹ ਕਹਿੰਦੇ ਨੇ ਅੱਜ ਜ਼ੁਲਮ ਰਾਜ ਦੀ ਮੈਂ ਜੜ ਪੱਟ ਦੂੰ। ਤੇ ਜਿਹੜੇ ਮਲੇਰਕੋਟਲੇ ਵਾਲੇ ਨਵਾਬ ਨੇ ਹਾਂ ਦਾ ਨਾਰਾ ਮਾਰਿਆ ਏ, ਮਹਾਰਾਜ ਕਹਿੰਦੇ ਇਹਨਾਂ ਦੀ ਜੜ੍ਹਾਂ ਮੈਂ ਪਤਾਲ ਚ ਲਾ। ਤੇ ਮੈਂ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਦਾ ਆ ਸੰਗਤ ਜੀ, ਅੱਜ ਜਿਹੜੇ ਦਿਨ ਚੱਲ ਰਹੇ ਨੇ ਦਸਵੇਂ ਪਾਤਸ਼ਾਹ ਦੇ ਕਹਿਰ ਦੇ ਦਿਨ ਸੀ। ਜਦੋਂ ਵੀ ਸਮਾਂ ਲੱਗਦਾ ਹੈ ਨਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੋ, ਸਾਹਿਬਜ਼ਾਦਿਆਂ ਨੂੰ ਚੇਤੇ ਕਰ। ਨਹੀਂ ਤਾਂ ਫਤਿਹਗੜ੍ਹ ਸਾਹਿਬ ਦੀ ਏਰੀਏ ਦੇ ਵਿੱਚ ਜਾ ਕੇ ਨਾ ਧਰਤੀ ਤੇ ਵੇਖੋ, ਬੱਚਾ ਬੱਚਾ ਸੇਵਾ ਕਰ ਰਹੇ। ਜੇ ਉਹ ਸੇਵਾ ਕਰ ਰਹੇ ਨੇ, ਜੇ ਆਪਾਂ ਦਸਵੇਂ ਪਾਤਸ਼ਾਹ ਦੇ ਪੁੱਤਾਂ ਨੂੰ ਯਾਦ ਰੱਖਾਂਗੇ ਨਾ, ਤੇ ਮਹਾਰਾਜ ਕੀ ਕਹਿੰਦੇ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ। ਦਸਵੇਂ ਪਾਤਸ਼ਾਹ ਦੇ ਪੁੱਤਾਂ ਨੂੰ ਆਪਾਂ ਯਾਦ ਕਰਾਂਗੇ ਨਾ, ਤੇ ਮਹਾਰਾਜ ਸਾਨੂੰ ਵੀ ਯਾਦ ਕਰਨਗੇ। ਇੱਥੇ ਹੁਣ ਸਮਾਪਤੀ ਹੈ ਕੀਰਤਨ ਦੀ। ਮਹਾਰਾਜ ਕਿਰਪਾ ਕਰਨ। ਅਸੀਂ ਤਾਂ ਇਸ ਅਸਥਾਨ ਤੇ ਹਾਜ਼ਰੀ ਭਰਨ ਵਾਸਤੇ ਆਏ ਆ, ਤੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਮਹਾਰਾਜ ਦੇ ਚਰਨਾਂ ਤੇ ਜਿਹਦੀ ਹਾਜ਼ਰੀ ਲੱਗ ਗਈ, ਹੋਰ ਲੈਣਾ ਕੀ ਹੈ? ਮਹਾਰਾਜ ਕਿਰਪਾ ਕਰਨ ਤੇ ਲੋਕ ਸੁਖੀਏ ਪਰਲੋਕ ਸੁਖੀਏ, ਨਾਨਕ ਹਰ ਪ੍ਰਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।